ਸਤਸੰਗਤ ਜੀ, ਅਸੀਂ ਵੀ ਨਿੱਕੇ ਹੁੰਦੇ ਇਹਨਾਂ ਦੇ ਘਰੇ ਬਹੁਤ ਆਪਣੀ ਮਾਂ ਦੇ ਨਾਲ ਖੇਡੇ ਹੋਏ ਹਾਂ, ਬਹੁਤ ਆਏ ਹਾਂ। ਵਧੀਆ ਪਰਿਵਾਰ ਹੈ ਸਾਰੇ, ਨਾਲ ਇੱਧਰ ਪਰਲੇ ਪਾਸੇ ਵੀ ਘਰ ਇਹਨਾਂ ਦਾ ਸਾਰਾ। ਸੋ ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਇੱਕ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਭਾਈ। ਮਿਹਰਾਂ ਦਿਆ ਸਾਈਆਂ ਮਿਹਰ ਕਰੀ, ਮਿਹਰਾਂ ਦਿਆ ਸਾਈਆਂ ਮਿਹਰ ਕਰੀ, ਮਿਹਰਾਂ ਦਿਆ ਸਾਈਆਂ ਮਿਹਰ ਕਰੀ, ਮਿਹਰਾਂ ਦਿਆ ਸਾਈਆਂ ਮਿਹਰ ਕਰੀ।
ਤੇਰੀ ਮਿਹਰ ਨਾਲ ਤਰਨਾ, ਤੇਰੀ ਮਿਹਰ ਨਾਲ ਤਰਨਾ, ਮਿਹਰਾਂ ਦਿਆ ਸਾਈਆਂ, ਮਿਹਰਾਂ ਦਿਆ ਸਾਈਆਂ ਮਿਹਰ ਕਰੀ।
ਤੇਰੀ ਮਿਹਰ ਨਾਲ ਤਰਨਾ, ਤੇਰੀ ਮਿਹਰ ਨਾਲ ਤਰਨਾ, ਮਿਹਰਾਂ ਦਿਆ ਸਾਈਆਂ, ਮਿਹਰਾਂ ਦਿਆ ਸਾਈਆਂ ਮਿਹਰ ਕਰੀ।
ਸੱਚਖੰਡ ਹੈ ਹਰੀ ਦਾ ਵਾਸਾ, ਜੋਗੀਆਂ ਦੀ ਇਹੋ ਨਗਰੀ। ਸੱਚਖੰਡ ਹੈ ਹਰੀ ਦਾ ਵਾਸਾ, ਜੋਗੀਆਂ ਦੀ ਇਹੋ ਨਗਰੀ।
ਇਹ ਧੰਨ ਧੰਨ ਬਾਬਾ ਸਾਹਿਬ ਸਿੰਘ ਮਹਾਰਾਜ ਦੀ ਨਗਰੀ ਹੈ। ਗੱਜ ਕੇ ਬੋਲੋ ਸਤਨਾਮ। ਪੁਰਸ਼ਾਂ ਦੀ ਨਗਰੀ ਹੈ, ਧੰਨ ਧੰਨ ਦਸ਼ਮੇਸ਼ ਪਿਤਾ ਦੀ ਨਗਰੀ ਹੈ। ਮਨਸੂਰਾ ਨਗਰ ਆਪਣਾ ਭਾਗਾਂ ਵਾਲਾ ਹੈ। ਧੰਨ ਦਸ਼ਮੇਸ਼ ਪਿਤਾ ਆਪਣੇ ਪਿੰਡ ਆਏ ਨੇ ਤੇ ਉਹਨਾਂ ਦਾ ਹੀ ਰੂਪ ਬਾਬਾ ਸਾਹਿਬ ਸਿੰਘ ਵੀ ਆਪਣੇ ਪਿੰਡ ਆਏ ਨੇ। ਬੋਲੋ ਸਤਨਾਮ। ਜਿਹੜੇ ਸਾਧੂ ਹੋਏ ਬਾਬਾ ਭਾਈ ਬੂੜਾ ਜੀ, ਭਾਈ ਭੀਖੂ ਜੀ, ਭਾਈ ਤਖਤੂ ਜੀ, ਕਿੱਡੀਆਂ ਕਿੱਡੀਆਂ ਰੂਹਾਂ ਦੇ ਸਤਪੁਰਸ਼ ਆਪਣੇ ਮਹਾਂਪੁਰਖ ਪਿੰਡ ਵਿੱਚ ਹੋਏ, ਜਿਨ੍ਹਾਂ ਨੂੰ ਆਪਾਂ ਪੂਜਦੇ ਹਾਂ। ਬੋਲੋ ਸਤਨਾਮ ਸ਼੍ਰੀ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਸ਼ਮੇਸ਼ ਪਿਤਾ ਜੀ ਦੀਆਂ। ਸੱਚੇ ਪਾਤਸ਼ਾਹ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਾਤੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।